One, two, three, start.
ਹੋਰ ਸੁਣਾਓ ਮੰਮੀ, ਠੀਕ ਠਾਕ?
ਹਾਂ, ਠੀਕ ਠਾਕ। ਬਾਕੀ ਪਰਿਵਾਰ ਨਹੀਂ ਦਿਖਣ ਡਿਆ ਕਿਤੇ, ਘਰੇ ਹੀ ਆ?
ਹਾਂਜੀ, ਘਰੇ ਹੀ ਨੇ।
ਅੱਛਾ ਅੱਛਾ।
ਹਾਂ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
Two, three, start.
ਹਾਂਜੀ, ਘਰੇ ਹੀ ਨੇ ਸਾਰੇ।
ਅੱਛਾ ਅੱਛਾ।
ਹਾਂਜੀ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਵੇਖ ਲੈ ਕੀ ਕਰਦਾ ਵਾ।
ਆਈ ਨਹੀਂ ਯਾਰ, ਹੁਣ ਆਈ ਨਹੀਂ ਹੋਣਾ।
ਅਸੀਂ ਨਹੀਂ ਆਉਣਾ, ਗਰਮੀ ਬੜੀ ਆ। ਸਾਡਾ ਸੀਨ ਗਲਤੀ ਨਹੀਂ ਹੋਇਆ ਹੁੰਦੀ।
One, two, three, start.
ਕੱਲੇ ਕੀ ਆਉਣਾ ਸੀ ਪੁੱਤ, ਬਾਸਮਤੀ ਦੀ ਪਨੀਰੀ ਬੀਜਣ ਵਾਲੀ ਸੀ।
One, two, three, start.
ਲਿਆਓ ਚਾਹ ਪਾਣੀ ਫਿਰ।
ਹਾਂਜੀ, ਲਿਆਉਂਦੇ।
ਹੋਰ?
One, two, three, start.
ਹੋਰ ਪੁੱਤ, ਪਨੀਰੀ ਪਨਾਰੀ ਬੀਜੀ ਗਈ ਆ?
ਮਾਈਕ ਦੇ ਦਿਓ, ਮਾਈਕ।
One, two, three, start.
ਹਾਂਜੀ ਮਾਸੀ ਜੀ, ਪਨੀਰੀ ਦਾ ਕੰਮ ਨਿਬੜ ਗਿਆ ਵਾ ਤੇ ਮਾਸਾ ਜੀ ਨਹੀਂ ਆਏ ਨਾਲ?
One, two, three, start.
ਹਾਂਜੀ ਮਾਸੀ ਜੀ, ਪਨੀਰੀ ਦਾ ਕੰਮ ਨਿਬੜ ਗਿਆ ਵਾ ਤੇ ਮਾਸਾ ਜੀ ਨਹੀਂ ਆਏ। ਕੀ ਹੋ ਗਿਆ ਤੁਹਾਨੂੰ ਯਾਰ?
Two, three, start.
ਹਾਂਜੀ ਮਾਸੀ ਜੀ, ਪਨੀਰੀ ਦਾ ਸਾਰਾ ਕੰਮ ਹੋ ਗਿਆ ਵਾ ਤੇ ਮਾਸਾ ਜੀ ਨਹੀਂ ਆਏ।
One, two, three, start.
ਪੁੱਤ, ਨਾਲ ਡਈ ਸੀ ਵੀ ਨੌਕਰੀ ਮਿਲ ਗਈ ਆ।
ਹਾਂਜੀ।
ਚੱਲ ਆ ਤੇ ਬੜਾ ਵਧੀਆ ਹੋਇਆ ਵਾ।
ਮਾਈਕ ਹੈ ਨਹੀਂ ਮੇਰੇ ਕੋਲ, ਆਵਾਜ਼।
One, two, three, start.
ਹਾਂਜੀ ਹਾਂਜੀ।
ਵੀ ਉਹਦਾ ਸਮਾਨ ਵਧੀਆ ਰਵੇ।
ਇਸੇ ਗੱਲੋਂ ਤਾਂ ਮੰਮੀ ਜੀ ਮੈਂ ਡਰਦੀ ਆ, ਮੈਂ ਤਾਂ ਹੀ ਨਹੀਂ ਜਾਂਦੀ ਨਾਲ ਤੇ।
ਨਹੀਂ ਨਹੀਂ, ਤੂੰ ਘਰੋਂ ਪੈਰ ਨਾ ਪੁੱਟੀ।
ਚੱਲ ਮੈਂ ਇਦਾਂ ਹੀ ਕਹੂੰਗੀ ਇਹਨਾਂ ਨੂੰ, ਇੱਕ ਵਾਰ ਫੇਰ ਕਹਿੰਦੀ ਆ ਵੀ ਤੁਸੀਂ ਇਕੱਲੇ ਜਾ ਕੇ ਸਮਾਨ ਲਿਆਉਣਾ ਵਾ ਕੋਈ ਨਾ ਕੋਈ। ਤੇ ਫੇਰ ਮੈਂ ਸੋਚਿਆ ਵੀ ਚੱਲ ਰਹਿਣ ਹੀ ਦਿੰਦੀ ਆ ਹਨਾ, ਫੇਰ ਆਖਣਗੇ ਵੀ ਲੈ ਮਰ ਘਰੋਂ ਜਾਣਾ ਤੇ ਕੀ ਹੈ।
One, two, three, start.
ਮੈਂ ਕਿਹਾ ਫੇਰ ਮੰਮੀ ਜੀ ਆਖਣਗੇ।
Hello, hello, hello.
Hello. ਇਹਨਾਂ ਨਾਲ ਸਲਾਹ ਕਰ ਹੀ ਲੈਣੀ ਆ। ਆ ਹੀ ਗਏ ਲੱਗਦਾ ਬੰਬੀ ਤੋਂ। ਗੱਲ ਸੁਣਿਓ ਹਾਂ ਮੇਰੀ।
ਆ ਗਿਆ।
3 1, 3, 2, 1।
ਚੱਲ ਠੀਕ ਆ ਰੁਪਿੰਦਰ, ਕੋਈ ਗੱਲ ਨਹੀਂ, ਤੇਰੇ ਡੈਡੀ ਬਾਹਰੋਂ ਆਉਂਦੇ ਆ ਤੇ ਮੈਂ ਕਰਕੇ ਸਲਾਹ ਤੇ ਤੈਨੂੰ ਫੋਨ ਕਰ ਦੂੰਗੀ। ਤੇ ਜੋ ਫਿਰ ਰਿਸ਼ਤੇਦਾਰ ਕਹਿੰਦੇ ਕਹਿੰਦੇ ਰਹਿਣ, ਮੈਨੂੰ ਨਹੀਂ ਕੋਈ ਹੈਗਾ।
ਓਏ, ਉਹਨਾਂ ਨੇ ਤਾਂ ਪੁੱਛਣਾ ਤਾਂ ਹੈ ਹੀ ਆ ਵੀ ਚੱਲ ਜੇ ਮੰਮੀ ਡੈਡੀ ਦਾ ਨਹੀਂ ਟਾਈਮ, ਮੰਮੀ ਡੈਡੀ ਦਾ ਕਹਿਣਾ, ਇਕੱਲੇ ਡੈਡੀ।
3, 2, 1।
ਜੇ ਨਹੀਂ ਡੈਡੀ ਦਾ ਟਾਈਮ ਤੇ ਉਹਨਾਂ ਕਹਿਣਾ ਸੀ ਵੀ ਇਹਨਾਂ ਨੂੰ ਲੈ ਆਉਂਦੇ ਜੋਬਨ।
3, 2, 1, ਸਟਾਰਟ। ਵਿੱਚੋਂ ਦੀ ਲੰਘ ਗਿਆ। 3, 2, 1।
ਸੂਟ ਤੇ ਮੰਮੀ ਦਾ ਕਾਟਨ ਦਾ ਹੀ ਆ, ਛੇਤੀ ਪ੍ਰੈਸ ਹੋ ਜਾਣਾ।
ਤੇ ਕੀ ਜਵਾਬ ਦੇਣਗੇ? ਪਰ ਨਹੀਂ, ਇਹਨਾਂ ਉੱਥੇ ਵੀ ਜਵਾਬ ਦੇ ਹੀ ਲੈਣਾ ਕੋਈ ਨਾ ਕੋਈ, ਬਥੇਰੇ ਸਿਆਣੇ ਆ। ਹਲੋ।
ਨਹੀਂ, ਇੱਧਰ ਬੈਠੀ ਹੋਣਾ ਵਾ।
ਆ ਫੋਨ ਦਓ ਮੈਨੂੰ, ਫੋਨ ਦਓ।
ਕੋਈ।
ਹਾਂਜੀ, ਚਲੋ ਠੀਕ ਆ ਮੰਮੀ ਜੀ। ਹਾਂਜੀ, ਓਕੇ।
ਪੱਖਾ ਫੇਰ ਨਹੀਂ ਬੰਦ ਕੀਤਾ, ਕੀ ਕਰਦੇ?
ਓਏ ਰੱਬਾ। ਚਲੋ ਠੀਕ ਜੀ, ਓਕੇ।
ਚੂੜਾ ਕਿਹਨੇ ਪਾਉਣਾ?
ਹਾਂ, ਹਾਂਜੀ, ਚਲੋ ਠੀਕ ਆ ਅੰਮੀ ਜੀ, ਠੀਕ।
ਰੁਪਿੰਦਰ, ਕਿਹਦਾ ਆਉਂਦਾ ਫੋਨ?
ਫੋਨ ਕੁਛ ਨਹੀਂ, ਮੰਮੀ ਹੁਣਾਂ ਦਾ ਆਉਂਦਿਆ ਸੀ।
ਕੀ ਕਹਿੰਦੇ, ਠੀਕ ਠਾਕ ਆ?
ਹਾਂਜੀ, ਵਧੀਆ, ਠੀਕ ਠਾਕ ਨੇ। ਆਉਣ ਵਾਲੋ ਡੇ ਸਲਾਹ ਜੀ ਬਣਾਉਣ, ਆਖਣ ਦੇ ਹੀ ਆਉਣਾ ਆ।
ਉਹਨਾਂ ਨਹੀਂ ਅਜੇ ਆਉਣਾ, ਤੂੰ ਕਹਿਣਾ ਸੀ ਮੈਂ ਜਾਣਾ ਵਾ।
ਲੈ।
ਇਹਨੇ ਕਹਿਣਾ ਜਾਣਾ ਵਾ।
1, 2, 3, start.
ਹਾਂਜੀ, ਚਲੋ ਠੀਕ ਆ ਅੰਮੀ ਜੀ। ਤੇ ਗਿਆ ਹੁਣ ਟਾਈਮ ਤੇ ਲੱਗ ਹੀ ਜਾਣਾ, 3-4 ਦਿਨ ਤੇ ਲੱਗ ਹੀ ਜਾਣੇ ਨੇ। ਹੁਣ ਛੇਤੀ ਛੇਤੀ ਜਾਊਂਗੀ, ਫੇਰ ਉਧਰੋਂ ਆਉਣ ਦੀ ਹੋਣੀ ਆ। ਇਦਾਂ ਕਰੂੰਗੀ, ਬਾਅਦ ਚ ਜਾ ਕੇ ਕਿਤੇ ਰਹਿ ਕੇ ਆਉਂਗੀ ਜਦੋਂ ਇਹ ਚੱਲ ਜਾਣਗੇ। ਹੋਰ।
1, 2, 3, start.
ਨਾਲੇ ਹੁਣ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜੋ ਵੀ ਲਿਆਉਣਾ ਲੈ ਆਓ ਤੇ ਕੋਈ ਨਹੀਂ, ਮੈਂ ਨਾਲ ਤੁਹਾਡੇ ਕਰਾ ਦਿੰਨੀ ਆ।
ਠੀਕ ਹੈ, ਚੱਲ ਮੈਂ ਆਹ ਕੰਮ ਤੇ ਰਸੋਈ ਦਾ ਕਰ ਹੀ ਲੈਣਾ ਵਾ, ਤੂੰ ਝਾੜੂ ਪੋਚੇ ਦਾ ਮਾੜਾ ਮੋਟਾ ਕਰ ਲਾ, ਠੀਕ ਆ?
ਚਲੋ ਫਿਰ ਮੈਂ ਉਹ ਕਰ ਲੈਣੀ ਆ।
ਆਹੋ, ਤੇ ਮੈਨੂੰ ਬੜਾ ਚਾਅ ਵਾ, ਅੱਜ ਆਂਟੀ ਹੋਣਾਂ ਨੇ ਆਉਣਾ ਵਾ।
ਆਂਟੀ।
ਚੱਲਿਆ ਮੈਂ ਕਿਤੇ।
ਕਿੱਥੇ ਚੱਲੇ?
ਮੈਂ ਜਾਗੇ ਨਾਲ ਚੱਲਿਆ ਸੀ ਕੰਮ ਕਿਤੇ।
ਠੀਕ ਆ।
1, 2, 3, start.
ਘਰ ਪ੍ਰਾਹੁਣੇ ਆਉਣ ਲੱਗੇ ਤੇ ਤੁਸੀਂ ਘਰੋਂ ਚੱਲ ਚੱਲੇ?
ਕੌਣ ਆਉਣ ਲੱਗਾ?
ਰੁਪਿੰਦਰ ਦਾ।
ਜੱਸ ਦਾ ਫੋਨ ਆਉਣਾ, ਚੱਲਿਆ ਸੀ ਸ਼ਹਿਰ ਆਪਾਂ।
ਤੇ ਘਰ ਪ੍ਰਾਹੁਣੇ ਆਉਣ ਲੱਗੇ ਆ।
ਕੌਣ ਆਉਣ ਲੱਗਾ?
ਰੁਪਿੰਦਰ ਦਾ ਫੋਨ ਆਇਆ, ਰੁਪਿੰਦਰ ਨੂੰ, ਹਾਏ ਹਾਏ।
1, 2, 3, start.
Sandeep, ਮੇਰੀ ਗੱਲ ਸੁਣ, ਉਹਨਾਂ ਨੇ ਨਾ ਪਹਿਲੀ ਵਾਰੀ ਆਉਣਾ ਵਾ।
ਹਾਂਜੀ।
ਠੀਕ ਆ, ਤੂੰ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਨਹੀਂ ਨਹੀਂ, ਮੈਨੂੰ ਵੀ ਬੜਾ ਚਾਅ ਵਾ, ਚੱਲ ਉਹਨਾਂ ਨੇ ਪਹਿਲੀ ਵਾਰੀ ਆਉਣਾ ਵਾ।
ਹਾਂ।
ਤੇ ਮੈਂ ਰੁਪਿੰਦਰ ਨਾਲ ਸਲਾਹ ਕੀਤੀ ਸੀ।
ਅੱਛਾ।
ਮੈਂ ਕਿਹਾ ਦੱਸ ਦੇ ਤੂੰ ਜੋ ਬਣਾਉਣਾ ਵਾ।
ਅੱਛਾ।
ਤੇ ਕਹਿਣ ਡਈ ਨਹੀਂ, ਤੁਸੀਂ ਜੋ ਤੁਹਾਨੂੰ ਪਸੰਦ ਵਾ ਤੇ ਉਹੀ ਬਣਾ ਲਓ।
ਕੋਈ ਗੱਲ ਨਹੀਂ, ਤੂੰ ਉਹਨੂੰ ਪੁੱਛ ਲਈ ਫੇਰ ਇੱਕ ਵਾਰੀ।
ਹਾਂਜੀ।
ਵੀ ਜੋ ਵੀ ਕਹਿਣ ਦੱਸੂਗੀ ਨਾ, ਜੋ ਵੀ ਦੱਸ।
1, 2, 3, start.
ਹਾਏ ਹਾਏ, ਕੋਈ ਲੱਭਣ ਨਹੀਂ ਡਿਆ ਸਾਹਮਣੇ। ਲੈ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ। ਹੋਰ ਪਿੰਦਰ, ਕੀ ਹਾਲ ਚਾਲ ਆ?
ਹਾਂਜੀ ਹਾਂਜੀ ਹਾਂਜੀ।
1, 2, 3, start.
ਆ ਜਾਓ ਅੰਮੀ ਜੀ ਅੰਦਰ ਹੀ, ਗਰਮੀ ਬੜੀ ਆ ਤੇ। ਚਲੋ ਜੀ।
1, 2, 3, start.
ਹੋਰ ਸੁਣਾਓ ਮੈਂ ਠੀਕ ਠਾਕ?
ਹਾਂ, ਠੀਕ ਠਾਕ। ਬਾਕੀ ਪਰਿਵਾਰ ਨਹੀਂ ਦਿਖਣ ਡਿਆ ਕਿਤੇ, ਘਰੇ ਹੀ ਆ?
ਹਾਂਜੀ, ਘਰੇ ਹੀ ਨੇ।
ਅੱਛਾ ਅੱਛਾ।
ਹਾਂ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
2, 3, start.
ਹਾਂਜੀ, ਘਰੇ ਹੀ ਨੇ ਸਾਰੇ।
ਅੱਛਾ ਅੱਛਾ।
ਹਾਂਜੀ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਵੇਖ ਲੈ ਕੀ ਕਰਦਾ ਵਾ।
ਆਈ ਨਹੀਂ ਯਾਰ ਆਉਣਾ, ਆਈ ਨਹੀਂ ਆਉਣਾ।
ਅਸੀਂ ਨਹੀਂ ਆਉਣਾ, ਗਰਮੀ ਬੜੀ ਆ। ਸਾਡਾ ਸੀਨ ਗਲਤੀ ਨਹੀਂ ਹੋਇਆ ਹੁਣ ਨਹੀਂ।
1, 2, 3, start.
ਕੱਲੇ ਕੀ ਆਉਣਾ ਸੀ ਪੁੱਤ, ਬਾਸਮਤੀ ਦੀ ਪਨੀਰੀ ਬੀਜਣ ਵਾਲੀ ਸੀ।
1, 2, 3, start.
ਲਿਆਓ ਚਾਹ ਪਾਣੀ ਫਿਰ।
ਹਾਂਜੀ, ਲਿਆਉਣੇ।
ਹੋਰ।
1, 2, 3, start.
ਹੋਰ ਪੁੱਤ, ਪਨੀਰੀ ਪਨਾਰੀ ਬੀਜੀ ਗਈ ਆ?
ਮਾਈਕ ਦੇ ਦਿਓ, ਮਾਈਕ।
1, 2, 3, start.
ਹਾਂਜੀ ਮਾਸੀ ਜੀ, ਪਨੀਰੀ ਦਾ ਕੰਮ ਨਿਬੜ ਗਿਆ ਵਾ ਤੇ ਮਾਸਾ ਜੀ ਨਹੀਂ ਆਏ ਨਾਲ?
1, 2, 3, start.
ਹਾਂਜੀ ਮਾਸੀ ਜੀ, ਪਨੀਰੀ ਦਾ ਕੰਮ ਨਿਬੜ ਗਿਆ ਵਾ ਤੇ ਮਾਸਾ ਜੀ ਨਹੀਂ ਆਏ। ਕੀ ਹੋ ਗਿਆ ਤੁਹਾਨੂੰ ਯਾਰ?
2, 3, start.
ਹਾਂਜੀ ਮਾਸੀ ਜੀ, ਪਨੀਰੀ ਦਾ ਸਾਰਾ ਕੰਮ ਹੋ ਗਿਆ ਵਾ ਤੇ ਮਾਸਾ ਜੀ ਨਹੀਂ ਆਏ।
1, 2, 3, start.
ਪੁੱਤ, ਨਾਲ ਡਈ ਸੀ ਵੀ ਨੌਕਰੀ ਮਿਲ ਗਈ ਆ।
ਹਾਂਜੀ।
ਚੱਲ ਆ ਤੇ ਬੜਾ ਵਧੀਆ ਹੋਇਆ ਵਾ।
ਮਾਈਕ ਹੈ ਨਹੀਂ ਮੇਰੇ ਕੋਲ, ਆਵਾਜ਼।
1, 2, 3, start.
ਹਾਂਜੀ ਹਾਂਜੀ।
ਵੀ ਉਹਦਾ ਸਮਾਨ ਵਧੀਆ ਰਵੇ।
ਇਸੇ ਗੱਲੋਂ ਤਾਂ ਮੰਮੀ ਜੀ ਮੈਂ ਡਰਦੀ ਆ, ਮੈਂ ਤਾਂ ਹੀ ਨਹੀਂ ਜਾਂਦੀ ਨਾਲ ਤੇ।
ਨਹੀਂ ਨਹੀਂ, ਤੂੰ ਘਰੋਂ ਪੈਰ ਨਾ ਪੁੱਟੀ।
ਚੱਲ ਮੈਂ ਇਦਾਂ ਹੀ ਕਹੂੰਗੀ ਇਹਨਾਂ ਨੂੰ, ਇੱਕ ਵਾਰ ਫੇਰ ਕਹਿੰਦੀ ਆ ਵੀ ਤੁਸੀਂ ਇਕੱਲੇ ਜਾ ਕੇ ਸਮਾਨ ਲਿਆਉਣਾ ਵਾ ਕੋਈ ਨਾ ਕੋਈ। ਤੇ ਫੇਰ ਮੈਂ ਸੋਚਿਆ ਵੀ ਚੱਲ ਰਹਿਣ ਹੀ ਦਿੰਦੀ ਆ ਹਨਾ, ਫੇਰ ਆਖਣਗੇ ਵੀ ਲੈ ਮਰ ਘਰੋਂ ਜਾਣਾ ਤੇ ਕੀ ਹੈ।
1, 2, 3, start.
ਮੈਂ ਕਿਹਾ ਫੇਰ ਮੰਮੀ ਜੀ ਆਖਣਗੇ।
Hello hello hello
hello. ਇਹਨਾਂ ਨਾਲ ਸਲਾਹ ਕਰ ਹੀ ਲੈਣੀ ਆ। ਆ ਹੀ ਗਏ ਲੱਗਦਾ ਬੰਬੀ ਤੋਂ। ਗੱਲ ਸੁਣਿਓ ਹਾਂ ਮੇਰੀ।
ਆ ਗਿਆ।
3 3 2 1।
ਚੱਲ ਠੀਕ ਆ ਰੁਪਿੰਦਰ, ਕੋਈ ਗੱਲ ਨਹੀਂ, ਤੇਰੇ ਡੈਡੀ ਬਾਹਰੋਂ ਆਉਂਦੇ ਆ ਤੇ ਮੈਂ ਕਰਕੇ ਸਲਾਹ ਤੇ ਤੈਨੂੰ ਫੋਨ ਕਰ ਦੂੰਗੀ। ਤੇ ਜੋ ਫਿਰ ਰਿਸ਼ਤੇਦਾਰ ਕਹਿੰਦੇ ਕਹਿੰਦੇ ਰਹਿਣ, ਮੈਨੂੰ ਨਹੀਂ ਕੋਈ ਹੈਗਾ।
ਓਏ ਉਹਨਾਂ ਨੇ ਤਾਂ ਪੁੱਛਣਾ ਤਾਂ ਹੈ ਹੀ ਆ ਵੀ ਚੱਲ ਜੇ ਮੰਮੀ ਡੈਡੀ ਦਾ ਨਹੀਂ ਟਾਈਮ, ਮੰਮੀ ਡੈਡੀ ਦਾ ਕਹਿਣਾ ਇਕੱਲੇ ਡੈਡੀ।
3 2 1।
ਜੇ ਨਹੀਂ ਡੈਡੀ ਦਾ ਟਾਈਮ ਤੇ ਉਹਨਾਂ ਕਹਿਣਾ ਸੀ ਵੀ ਇਹਨਾਂ ਨੂੰ ਲੈ ਆਉਂਦੇ ਜੋਬਨ।
3 2 1 ਸਟਾਰਟ। ਵਿੱਚ ਵਾਲੀ ਲੰਘ ਗਿਆ। 3 2 1।
ਸੂਟ ਤੇ ਮੰਮੀ ਦਾ ਕਾਟਨ ਦਾ ਹੀ ਆ, ਛੇਤੀ ਪ੍ਰੈਸ ਹੋ ਜਾਣਾ।
ਤੇ ਕੀ ਜਵਾਬ ਦੇਣਗੇ? ਪਰ ਨਹੀਂ, ਇਹਨਾਂ ਉੱਥੇ ਵੀ ਜਵਾਬ ਦੇ ਹੀ ਲੈਣਾ ਕੋਈ ਨਾ ਕੋਈ, ਬਥੇਰੇ ਸਿਆਣੇ ਆ। ਹਲੋ।
ਨਹੀਂ, ਇੱਧਰ ਬੈਠੀ ਹੋਣਾ ਵਾ।
ਆ ਫੋਨ ਦਓ ਮੈਨੂੰ, ਫੋਨ ਦਓ।
ਕੋਈ।
ਹਾਂਜੀ ਚਲੋ ਠੀਕ ਆ ਅੰਮੀ ਜੀ, ਹਾਂਜੀ ਓਕੇ।
ਪੱਖਾ ਫੇਰ ਨਹੀਂ ਬੰਦ ਕੀਤਾ, ਕੀ ਕਰਦੇ?
ਓਏ ਰੱਬਾ। ਚਲੋ ਠੀਕ ਜੀ, ਓਕੇ।
ਚੂੜਾ ਕਿਹਨੇ ਪਾਉਣਾ?
ਹਾਂ ਹਾਂਜੀ ਚਲੋ ਠੀਕ ਆ ਅੰਮੀ ਜੀ, ਠੀਕ।
ਰੁਪਿੰਦਰ, ਕਿਹਦਾ ਆਉਂਦਾ ਫੋਨ?
ਫੋਨ ਕੁਛ ਨਹੀਂ, ਮੰਮੀ ਹੁਣਾਂ ਦਾ ਆਉਂਦਿਆ ਸੀ।
ਕੀ ਕਹਿੰਦੇ, ਠੀਕ ਠਾਕ ਆ?
ਹਾਂਜੀ ਵਧੀਆ, ਠੀਕ ਠਾਕ ਨੇ। ਆਉਣ ਵਾਲੋ ਡੇ ਸਲਾਹ ਜੀ ਬਣਾਉਣ, ਆਖਣ ਦੇ ਹੀ ਆਉਣਾ ਆ।
ਉਹਨਾਂ ਨਹੀਂ ਹਜੇ ਆਉਣਾ, ਤੂੰ ਕਹਿਣਾ ਸੀ ਮੈਂ ਜਾਣਾ ਵਾ।
ਲੈ।
ਇਹਨੇ ਕਹਿਣਾ ਜਾਣਾ ਵਾ।
1, 2, 3, start.
ਹਾਂਜੀ ਚਲੋ ਠੀਕ ਆ ਅੰਮੀ ਜੀ। ਤੇ ਗਿਆ ਹੁਣ ਟਾਈਮ ਤੇ ਲੱਗ ਹੀ ਜਾਣਾ, 3-4 ਦਿਨ ਤੇ ਲੱਗ ਹੀ ਜਾਣੇ ਨੇ।
ਹੁਣ ਛੇਤੀ ਛੇਤੀ ਜਾਊਂਗੀ, ਫਿਰ ਉਧਰੋਂ ਆਉਣ ਦੀ ਹੋਣੀ ਆ। ਇਦਾਂ ਕਰੂੰਗੀ, ਬਾਅਦ ਚ ਜਾ ਕੇ ਕਿਤੇ ਰਹਿ ਕੇ ਆਉਂਗੀ ਜਦੋਂ ਇਹ ਚੱਲ ਜਾਣਗੇ। ਹੋਰ।
1, 2, 3, start.
ਨਾਲੇ ਹੁਣ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜੋ ਵੀ ਲਿਆਉਣਾ ਲੈ ਆਓ ਤੇ ਕੋਈ ਨਹੀਂ, ਮੈਂ ਨਾਲ ਤੁਹਾਡੇ ਕਰਾ ਦਿੰਨੀ ਆ।
ਠੀਕ ਹੈ, ਚਲ ਮੈਂ ਆਹ ਕੰਮ ਤੇ ਰਸੋਈ ਦਾ ਕਰ ਹੀ ਲੈਣਾ ਵਾ, ਤੂੰ ਝਾੜੂ ਪੋਚੇ ਦਾ ਮਾੜਾ ਮੋਟਾ ਕਰ ਲਾ, ਠੀਕ ਆ?
ਚਲੋ ਫਿਰ ਮੈਂ ਉਹ ਕਰ ਲੈਣੀ ਆ।
ਆਹੋ, ਤੇ ਮੈਨੂੰ ਬੜਾ ਚਾਅ ਵਾ ਅੱਜ ਆਂਟੀ ਹੋਣਾਂ ਨੇ ਆਉਣਾ ਵਾ।
ਆਂਟੀ।
ਚੱਲਿਆ ਮੈਂ ਕਿਤੇ।
ਕਿੱਥੇ ਚੱਲੇ?
ਮੈਂ ਜਾਗੇ ਨਾਲ ਚੱਲਿਆ ਸੀ ਕੰਮ ਕਿਤੇ।
ਠੀਕ ਆ।
1, 2, 3, start.
ਘਰ ਪ੍ਰਾਹੁਣੇ ਆਉਣ ਲੱਗੇ ਤੇ ਤੁਸੀਂ ਘਰੋਂ ਚੱਲ ਚੱਲੇ।
ਕੌਣ ਆਉਣ ਲੱਗਾ?
ਰੁਪਿੰਦਰ ਦਾ।
ਜੱਸ ਦਾ ਫੋਨ ਆਉਣਾ, ਚੱਲੇ ਸੀ ਸ਼ਹਿਰ ਆਪਾਂ।
ਤੇ ਘਰ ਪ੍ਰਾਹੁਣੇ ਆਉਣ ਲੱਗੇ ਆ।
ਕੌਣ ਆਉਣ ਲੱਗਾ?
ਰੁਪਿੰਦਰ ਦਾ ਫੋਨ ਆਇਆ, ਰੁਪਿੰਦਰ ਨੂੰ, ਹਾਏ ਹਾਏ।
1, 2, 3, start.
Sandeep, ਮੇਰੀ ਗੱਲ ਸੁਣ, ਉਹਨਾਂ ਨੇ ਨਾ ਪਹਿਲੀ ਵਾਰੀ ਆਉਣਾ ਵਾ।
ਹਾਂਜੀ।
ਠੀਕ ਆ, ਤੂੰ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਨਹੀਂ ਨਹੀਂ, ਮੈਨੂੰ ਵੀ ਬੜਾ ਚਾਅ ਵਾ, ਚੱਲ ਉਹਨਾਂ ਨੇ ਪਹਿਲੀ ਵਾਰੀ ਆਉਣਾ ਵਾ।
ਹਾਂ।
ਤੇ ਮੈਂ ਰੁਪਿੰਦਰ ਨਾਲ ਸਲਾਹ ਕੀਤੀ ਸੀ।
ਅੱਛਾ।
ਮੈਂ ਕਿਹਾ ਦੱਸ ਦੇ ਤੂੰ ਜੋ ਬਣਾਉਣਾ ਵਾ।
ਅੱਛਾ।
ਤੇ ਕਹਿਣ ਡਈ ਨਹੀਂ, ਤੁਸੀਂ ਜੋ ਤੁਹਾਨੂੰ ਪਸੰਦ ਵਾ ਤੇ ਉਹੀ ਬਣਾ ਲਓ।
ਕੋਈ ਗੱਲ ਨਹੀਂ, ਤੂੰ ਉਹਨੂੰ ਪੁੱਛ ਲਈ ਫੇਰ ਇੱਕ ਵਾਰੀ।
ਹਾਂਜੀ।
ਵੀ ਜੋ ਵੀ ਕਹਿਣ ਦੱਸੂਗੀ ਨਾ, ਜੋ ਵੀ ਦੱਸ।
1, 2, 3, start.
ਹਾਏ ਹਾਏ, ਕੋਈ ਲੱਭਣ ਨਹੀਂ ਡਿਆ ਸਾਹਮਣੇ। ਲੈ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਹੋਰ ਪਿੰਦਰ, ਕੀ ਹਾਲ ਚਾਲ ਆ?
ਹਾਂਜੀ ਹਾਂਜੀ ਹਾਂਜੀ।
1, 2, 3, start.
ਆ ਜਾਓ ਮੰਮੀ ਜੀ ਅੰਦਰ ਹੀ, ਗਰਮੀ ਬੜੀ ਆ ਤੇ। ਚਲੋ ਜੀ।